ਨਵੀਂ ਮੰਗ ਨੂੰ ਅਸੀਂ ਇਹੀ ਕਹਿੰਦੇ ਵੀ ਸਰਕਾਰ ਨੂੰ ਚਾਹੀਦੀ ਹੈ ਵੀ ਜ਼ਿਮੀਂਦਾਰ ਨੂੰ ਕੋਈ ਸਹੂਲਤ ਦਿੱਤੀ ਜਾਵੇ, ਵੀ ਕੋਈ ਪੈਨਸ਼ਨ ਮੁਆਵਜ਼ਾ ਦਿੱਤਾ ਜਾਵੇ, ਕੋਈ ਵੀ ਮਾੜਾ ਕਿਸਾਨ ਆ, ਕੋਈ ਜ਼ਿਮੀਂਦਾਰ ਛੋਟਾ, ਉਹਦੀ ਵੀ ਚਲੋ ਚਾਹੀਦੀ ਹੈ ਪੈਨਸ਼ਨ ਲੱਗਣੀ ਵੀ। ਵੀ ਵੇਹਣੇ ਹੁਣ ਕਣਕਾਂ ਦਾ ਕਈਆਂ ਦਾ ਨੁਕਸਾਨ ਹੋ ਗਿਆ, ਕਹਿੰਦੇ ਵੀ ਕਰ ਪਰਾਲੀ ਦਾ ਕਹਿੰਦੇ ਸੀਗੇ ਵਿੱਚ ਵਾਹੋ, ਵਿੱਚ ਬਹੁਤ ਜ਼ਿਮੀਂਦਾਰਾਂ ਨੇ ਵਾਹੀਆਂ, ਪਰ ਉਹੋ ਜਿਹਾ ਹੱਲ ਨਹੀਂ ਦਿਸਿਆ ਗਾ। ਸਰਕਾਰ ਬਹੁਤ ਕਹਿੰਦੀ ਆ, ਪਰ ਹੁਣ ਦੂਰੀ ਦੂਰੀ ਵਾਰ ਡੀਜ਼ਲ ਫੂਕ ਕੇ ਵੀ ਕਿਸਾਨਾਂ ਨੇ ਦੂਰੀ ਉਹਦੇ ਕਣਕਾਂ ਵੀ ਕੀਤੀਆਂ, ਪਰ ਉਹੋ ਜਿਹੀ ਗੱਲ ਨਹੀਂ ਬਣੀਗੀ ਕਣਕਾਂ। ਉਹ ਹੁਣ ਜ਼ਿਮੀਂਦਾਰ ਥੱਲੇ ਹੀ ਹੋਈ ਜਾਂਦਾ ਨਾ ਫਿਰ। ਇਹੀ ਸਰਕਾਰ ਨੂੰ ਕਹਿੰਦੇ ਆ ਅਸੀਂ ਵੀ ਕੁਛ ਸੋਚੋ।
ਇਹ ਵੀ ਲਗਾਤਾਰ ਪ੍ਰਚਾਰ ਕੀਤਾ ਜਾਂਦਾ ਹੈਗਾ ਕਿ ਜੋ ਜ਼ਿਮੀਂਦਾਰ ਤਬਕਾ ਹੈਗਾ ਇਹ ਤਾਂ ਸਰਦਾ ਪੁੱਜਦਾ, ਬਿਨਾਂ ਵਜ੍ਹਾ ਤੋਂ ਚੀਕਾਂ ਮਾਰਦੇ ਫਿਰਦੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਹ ਕਹਿੰਦੇ ਹੈਗੇ ਆ ਕਿ ਇਹ ਤਾਂ ਸਰਦੇ ਪੁੱਜਦੇ, ਹਲੇ ਵੀ ਇਹ ਰੱਜਦੇ ਹੀ ਨਹੀਂਗੇ?
ਨਹੀਂ, ਐ ਤਾਂ ਐ ਨਹੀਂ ਹੋ ਸਕਦਾ ਜੀ। ਇਹ ਤਾਂ ਦੇਖਿਓ, ਇਹ ਤਾਂ ਕੋਈ ਗੱਲਾਂ ਵੀ ਬਹੁਤ ਕਹਿ ਦਿੰਦੇ ਆ। ਜੇ ਜ਼ਿਮੀਂਦਾਰ 'ਚ ਆ ਕੇ ਘਰੇ ਪਤਾ ਲੱਗਦਾ ਵੀ ਕੀ ਪਤਾ ਲੱਗਦਾ ਜੀ ਉਸ ਨੂੰ ਵੀ ਆਪਦਾ ਖਰਚਾ ਗਾਂਹ ਬੱਚਿਆਂ ਦਾ ਖਰਚਾ ਕਿਵੇਂ ਚੱਲ ਰਿਹਾ।
ਅੱਜ ਇਕੱਲਾ ਸੰਯੁਕਤ ਕਿਸਾਨ ਮੋਰਚੇ ਦਾ ਐਕਸ਼ਨ ਨਹੀਂ, ਦੇਸ਼ ਦੀਆਂ 10 ਵੱਡੀਆਂ ਟ੍ਰੇਡ ਯੂਨੀਅਨਾਂ, ਜਿਨ੍ਹਾਂ ਵਿੱਚ ਸਾਡੀ AITUC AITUC, ਜਿਹਦੇ ਨਾਲ ਸਾਡੀ ਪੰਜਾਬ ਪੈਨਸ਼ਨਰ ਯੂਨੀਅਨ ਜੁੜੀ ਹੋਈ ਹੈ, ਉਹ ਵੀ ਵਿੱਚ ਸ਼ਾਮਲ ਹੈ। ਜਿਹੜਾ ਦਿੱਲੀ ਤੋਂ ਪ੍ਰੈਸ ਨੋਟ ਜਾਰੀ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ, ਉਹਦੇ ਵਿੱਚ ਵੀ ਹੈ ਵੀ ਇਹ ਕਿਸਾਨਾਂ ਦੀ ਟਰੈਕਟਰ ਪਰੇਡ ਹੈ, ਟਰੈਕਟਰ ਦੇ ਨਾਲ ਵਾਹਨ ਪਰੇਡ ਵੀ ਲਿਖਿਆ ਉਹਨਾਂ ਨੇ, ਜਿਹਦੇ ਕੋਲ ਜਿਹੜਾ ਵੀ ਵਾਹਨ ਉਹ ਲੈ ਕੇ ਆਵੇ। ਇੱਕ ਪਾਸੇ ਦੇਸ਼ ਦਾ ਜਵਾਨ, ਫੌਜੀ ਜਵਾਨ ਬਾਰਡਰਾਂ ਤੇ ਪਹਿਰਾ ਦੇ ਰਿਹਾ ਤੇ ਦਿੱਲੀ ਦੇ ਵਿੱਚ ਹੋਰ ਥਾਵਾਂ ਤੇ ਸ਼ਕਤੀ ਪ੍ਰਦਰਸ਼ਨ ਕਰ ਰਹੇ ਜਵਾਨ, ਤੇ ਕਿਸਾਨ ਜਿਹੜੇ ਆ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਤੇ ਕਿਸਾਨਾਂ ਦੇ ਨਾਲ ਮਿਹਨਤਕਸ਼ ਜਮਾਤ ਦੇ ਸਾਰੇ ਤਬਕੇ, ਉਹ ਅੱਜ ਉੱਤਰੀ ਭਾਰਤ ਦੇ 500 ਜ਼ਿਲ੍ਹਿਆਂ ਦੇ ਵਿੱਚ ਮੋਦੀ ਸਰਕਾਰ ਤੱਕ ਆਪਦੀ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੇ ਆ।
ਅੱਜ ਦੁਬਾਰਾ ਤੋਂ ਫੇਰ ਪੰਜਾਬ ਦੀ ਧਰਤੀ ਦੇ ਉੱਤੇ, ਸੜਕਾਂ ਦੇ ਉੱਤੇ ਕਿਸਾਨਾਂ ਨੇ ਟਰੈਕਟਰ ਆ ਜਿਹੜੇ ਉਹ ਦੁਬਾਰਾ ਤੋਂ ਫੇਰ ਲੈ ਆਂਦੇ ਆ। ਦਿੱਲੀ ਵਾਲਾ ਇਤਿਹਾਸਕ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਇਸੇ ਤਰ੍ਹਾਂ ਅਸੀਂ ਇਹ ਜੋ ਕਿਸਾਨਾਂ ਵੱਲੋਂ ਟਰੈਕਟਰ ਆ ਜਿਹੜੇ ਸੜਕਾਂ ਦੇ ਉੱਤੇ ਪਹਿਲਾਂ ਵੀ ਚਲਾਏ ਸੀਗੇ। ਅੰਦੋਲਨਾਂ ਦੀ ਇਹ ਸ਼ੁਰੂਆਤ ਆ ਜਿਹੜੀ ਹਮੇਸ਼ਾ ਹੀ ਇਸ ਤਰ੍ਹਾਂ ਦੇ ਟਰੈਕਟਰ ਮਾਰਚਾਂ ਤੋਂ ਹੁੰਦੀ, ਕਿਉਂਕਿ ਕਿਸਾਨਾਂ ਕੋਲੇ ਸਭ ਤੋਂ ਵੱਡਾ ਜੋ ਸਾਧਨ ਹੈਗਾ ਜਿਸ ਦੇ ਸਿਰ ਦੇ ਉੱਤੇ ਸਾਰੀ ਖੇਤੀਬਾੜੀ ਚੱਲਦੀ ਹੈਗੀ ਆ, ਸਭ ਤੋਂ ਪਹਿਲਾਂ ਸੰਘਰਸ਼ ਦੇ ਮੈਦਾਨ ਦੇ ਵਿੱਚ ਉਸੇ ਨੂੰ ਹੀ ਆ ਜਿਹੜਾ ਇਹ ਉਤਾਰਦੇ ਆ। ਕਿਸਾਨਾਂ ਦੇ ਜਿਹੜੇ ਟੈਂਕ ਮੰਨੇ ਜਾ ਸਕਦੇ, ਕਿਉਂਕਿ ਲੜਾਈ ਆ ਜਿਹੜੀ ਇਹਨਾਂ ਟੈਂਕਾਂ ਦੇ ਨਾਲ ਹੀ ਇਹ ਲੜ ਰਹੇ ਹੈਗੇ ਆ। ਜਾਣਾਂਗੇ ਕਿ ਕੀ ਕੀ ਮੰਗਾਂ ਮਸਲੇ ਆ, ਕਿਉਂਕਿ ਆਮ ਤੌਰ ਦੇ ਉੱਤੇ ਇਹੀ ਸੀਗਾ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਇੱਕ ਵਾਰੀ ਦਿੱਲੀ ਵਾਲਾ ਮੋਰਚਾ ਖਤਮ ਹੋ ਗਿਆ ਤੇ ਇਸ ਤੋਂ ਬਾਅਦ ਕਿਸਾਨਾਂ ਦੀ ਕੋਈ ਮੂਵਮੈਂਟ ਆ ਜਿਹੜੀ ਉਹ ਖੜ੍ਹੀ ਨਹੀਂ ਹੋ ਸਕਦੀ। ਪਰ ਕੀ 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 ਮੰਗਾਂ ਮਸਲੇ ਜਿਹੜੇ ਹਲੇ ਵੀ ਅਟਕੇ ਹੋਏ ਆ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਮੂਵਮੈਂਟ ਆ ਜਿਹੜੀ ਕਿਸ ਪਾਸੇ ਵੱਲ ਨੂੰ ਜਾਊਗੀ, ਅਜੋਕੇ ਸਮੇਂ ਦੇ ਵਿੱਚ ਕਿਸਾਨੀ ਦੀ ਤੇ ਕਿਸਾਨੀ ਮੂਵਮੈਂਟ ਦੀ ਕੀ ਸਿਚੁਏਸ਼ਨ ਆ, ਆਪਾਂ ਜਾਣਾਂਗੇ। ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਆਗੂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ, ਬਲਾਕ ਪ੍ਰਧਾਨ ਕੋਟਕਪੂਰਾ ਜੀ।
ਜੀ ਅੱਛਾ ਬਾਈ ਜੀ, ਅੱਜ ਜੋ ਇਹ ਮਾਰਚ ਹੋ ਰਿਹਾ, ਟਰੈਕਟਰ ਮਾਰਚ ਹੋ ਰਿਹਾ ਹੈਗਾ, ਕੀ ਕੀ ਮੁੱਖ ਤੌਰ ਦੇ ਉੱਤੇ ਮੁੱਢਲੀਆਂ ਮੰਗਾਂ ਕੀ ਹੈਗੀਆਂ?
ਇਹਦੇ ਵਿੱਚ ਮੁੱਢਲੀਆਂ ਮੰਗਾਂ ਤਾਂ ਸਾਡੀਆਂ ਇਹੀ ਹੈ ਜੀ, ਜੋ ਉਦੋਂ ਸਾਨੂੰ ਉਹਨਾਂ ਨੇ ਕੇਂਦਰ ਸਰਕਾਰ ਨੇ ਲਿਖ ਕੇ ਦਿੱਤਾ ਸੀ ਵੀ ਮੂੰਗੀ, ਮੱਕੀ ਆਦਿ ਹੋਰਨਾਂ ਫਸਲਾਂ ਤੇ MSP ਅਸੀਂ ਜਾਰੀ ਕਰਾਂਗੇ, ਉਹਨਾਂ ਦਾ ਸਮਰਥਨ ਮੁੱਲ ਤੈਅ ਹੋਊਗਾ ਤੇ ਜੋ ਬਿਜਲੀ ਬਿੱਲ 2020 ਸੀ ਉਹ ਲਾਗੂ ਨਹੀਂ ਹੋਵੇਗਾ, ਉਹਦੇ ਵਿੱਚ ਸੋਧ ਕੀਤੀ ਜਾਊਗੀ। ਤੇ ਅੱਜ ਇਹ ਉਹਨਾਂ ਸਾਰੀਆਂ ਗੱਲਾਂ ਤੋਂ ਮੁਨਕਰ ਹੋ ਚੁੱਕੇ ਆ। ਇਹ ਬਿਜਲੀ ਨੂੰ ਨਿੱਜੀ ਬਣਾ ਰਹੇ ਆ। ਜੋ ਡਰਾਈਵਰ ਵੀਰਾਂ ਵਾਸਤੇ ਇਹਨਾਂ ਨੇ ਕਾਲਾ ਕਾਨੂੰਨ ਥੋਪਿਆ ਹੈ, ਉਸ ਨੂੰ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਕਣਕ ਦਾ ਵੀ ਰੇਟ ਇਹ ਹਰ ਹਾਲ 'ਚ ਇਹਨਾਂ ਨੇ ਘਟਾ ਰਹੇ ਹਨ। ਸੋ ਇੱਕ ਸਾਡੀ ਇਹਦੇ ਵਿੱਚ ਮੇਨ ਮੰਗ ਇਹ ਆ ਵੀ ਕਿਸਾਨਾਂ ਦਾ ਸਾਰੇ ਦਾ ਸਾਰਾ, ਕਿਸਾਨਾਂ ਦੇ ਹਰੇਕ ਵਰਗ ਦਾ ਸਾਰੇ ਦਾ ਸਾਰਾ ਕਰਜ਼ਾ ਮਾਫ ਕੀਤਾ ਜਾਵੇ ਤੇ ਕਿਸਾਨਾਂ ਦੀ ਨਹੀਂ ਬਾਹਲੀ ਘੱਟੋ ਘੱਟ 10,000 ਰੁਪਈਆ ਪੈਨਸ਼ਨ ਲਾਗੂ ਕੀਤੀ ਜਾਵੇ। ਸਾਡੀਆਂ ਅੱਜ ਦੇ ਇਸ ਰੋਸ ਵਿੱਚ ਇੱਕ ਪਾਸੇ ਤਾਂ ਅੱਜ 26 ਜਨਵਰੀ ਨੂੰ ਸੰਵਿਧਾਨ ਲਾਗੂ ਹੋਇਆ ਸੀ, ਦੂਜੇ ਪਾਸੇ ਟਰੈਕਟਰ ਅੱਜ ਇਹਨਾਂ ਸਰਕਾਰਾਂ ਤੋਂ ਕਿਸਾਨ ਇਹਨਾਂ ਸਰਕਾਰਾਂ ਤੋਂ ਬਹੁਤ ਨਿਰਾਸ਼ ਹਨ, ਜਿਸ ਕਰਕੇ ਕਿਸਾਨ ਰੋਸ ਵਜੋਂ ਹਰ ਇੱਕ ਜ਼ਿਲ੍ਹੇ ਪੰਜਾਬ ਦੇ ਹਰ ਇੱਕ ਪੰਜਾਬ ਹੀ ਨਾ ਕਿ ਦੇਸ਼ ਦੇ ਹਰ ਇੱਕ ਜ਼ਿਲ੍ਹੇ ਵਿੱਚ ਟਰੈਕਟਰ ਹੀ ਟਰੈਕਟਰ ਰੋਸ ਵਜੋਂ ਤੁਹਾਨੂੰ ਰੋਡਾਂ ਉੱਪਰ ਦੇਖਣ ਨੂੰ ਮਿਲਣਗੇ।
ਅੱਛਾ ਬਾਈ ਜੀ, ਤੁਹਾਨੂੰ ਲੱਗਦਾ ਹੈਗਾ ਕਿ ਜੋ ਇਸ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਹੈਗੇ ਆ, ਆਪਾਂ ਲਗਾਤਾਰ 3-4 ਸਾਲ ਹੋ ਗਏ ਕਿਸਾਨਾਂ ਦੇ ਸੰਘਰਸ਼ ਦੇਖ ਰਹੇ ਹੈਗੇ ਆ, ਤੁਹਾਨੂੰ ਲੱਗਦਾ ਹੈਗਾ ਕਿ ਕੋਈ ਨਾ ਕੋਈ ਫਰਕ ਪੈਂਦਾ ਹੈਗਾ ਸਾਡੇ ਸਮਾਜ ਦੇ ਵਿੱਚ ਸਰਕਾਰਾਂ ਨੂੰ ਇਸ ਚੀਜ਼ ਦੇ ਨਾਲ?
ਨਹੀਂ, ਫਰਕ ਤਾਂ ਕੋਈ ਨਹੀਂ ਦਿਸਿਆ ਗਿਆ ਜੀ।
ਅੱਛਾ।
ਜੇ ਵੇਖੀਏ ਕੰਮ ਤਾਂ ਹੋਰ ਵਧਾਈ ਜਾਂਦੀਆਂ ਸਰਕਾਰਾਂ। ਠੀਕ ਹੈ ਨਾ ਜੀ। MCF ਮੰਗਦੇ ਸੀ, ਅਸੀਂ ਆਖਿਆ ਵੀ ਚਲੋ ਦਿੱਲੀ ਤਾਂ ਅੱਗੇ ਧਰਨੇ ਲੱਗੇ ਸੀਗੇ, ਉਹ ਮੁੜ ਸਥਿਤੀ ਆ ਰਹੇ ਨਹੀਂ ਆ, ਫਿਰ ਲੱਗਦੀ ਆਈ। ਹਾਂ।
ਅੱਛਾ, ਜੋ ਇਸ ਵਾਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੈਨਸ਼ਨ ਦਾ ਵਾਲਾ ਮੁੱਦਾ ਉਠਾਇਆ ਗਿਆ, ਕਿਉਂਕਿ ਇੱਕ ਪਾਸੇ ਤਾਂ ਇਹ ਹੈਗਾ ਕਿ ਜਿਹੜੇ ਬੰਦੇ ਲੱਖ ਲੱਖ ਸਵਾ ਸਵਾ ਲੱਖ ਮਹੀਨੇ ਦੀ ਤਨਖਾਹ ਕੁੱਟਦੇ ਹੈਗੇ ਆ, ਇੱਥੋਂ ਤੀਕ ਕਿ ਮੋਟੀਆਂ ਰਿਸ਼ਵਤਾਂ ਵੀ ਲੈਂਦੇ ਹੈਗੇ ਆ, ਉਹਨਾਂ ਦੀ ਤਾਂ ਪੈਨਸ਼ਨ ਲੱਗ ਜਾਂਦੀ ਆ, ਪਰ ਕਿਸਾਨ ਤੇ ਮਜ਼ਦੂਰ ਇਹੋ ਜਿਹਾ ਤਬਕਾ ਹੈਗਾ ਜਿਹੜੇ 80 80 90 90 ਸਾਲ ਤੀਕ ਨਾ ਕੋਈ ਰਿਟਾਇਰਮੈਂਟ ਆ ਉਹਨਾਂ ਦੀ ਤੇ ਪੈਨਸ਼ਨ ਵੀ ਹੈਗੀ ਆ। ਇਸ ਨਵੀਂ ਮੰਗ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਵੀਂ ਮੰਗ ਨੂੰ ਅਸੀਂ ਇਹੀ ਕਹਿੰਦੇ ਵੀ ਸਰਕਾਰ ਨੂੰ ਚਾਹੀਦੀ ਹੈ ਵੀ ਜ਼ਿਮੀਂਦਾਰ ਨੂੰ ਵੀ ਕੋਈ ਸਹੂਲਤ ਦਿੱਤੀ ਜਾਵੇ, ਵੀ ਕੋਈ ਪੈਨਸ਼ਨ ਮੁਆਵਜ਼ਾ ਦਿੱਤਾ ਜਾਵੇ, ਕੋਈ ਵੀ ਮਾੜਾ ਕਿਸਾਨ ਆ, ਕੋਈ ਜ਼ਿਮੀਂਦਾਰ ਛੋਟਾ, ਉਹਦੀ ਵੀ ਚਲੋ ਚਾਹੀਦੀ ਹੈ ਪੈਨਸ਼ਨ ਲੱਗਣੀ ਵੀ।
ਵੀ ਵੇਹਣੇ ਹੁਣ ਕਣਕਾਂ ਦਾ ਕਈਆਂ ਦਾ ਨੁਕਸਾਨ ਹੋ ਗਿਆ, ਕਹਿੰਦੇ ਵੀ ਪਰਾਲੀ ਦਾ ਕਹਿੰਦੇ ਸੀਗੇ ਵਿੱਚ ਵਾਹੋ, ਵਿੱਚ ਬਹੁਤ ਜ਼ਿਮੀਂਦਾਰਾਂ ਨੇ ਵਾਹੀਆਂ, ਪਰ ਉਹੋ ਜਿਹਾ ਹੱਲ ਨਹੀਂ ਦਿਸਿਆਗਾ। ਸਰਕਾਰ ਬਹੁਤ ਕਹਿੰਦੀ ਆ, ਪਰ ਹੁਣ ਦੂਰੀ ਦੂਰੀ ਵਾਰ ਡੀਜ਼ਲ ਫੂਕ ਕੇ ਵੀ ਕਿਸਾਨਾਂ ਨੇ ਦੂਰੀ ਉਹਦੇ ਕਣਕਾਂ ਵੀ ਕੀਤੀਆਂ, ਪਰ ਉਹੋ ਜਿਹੀ ਗੱਲ ਨਹੀਂ ਬਣੀਗੀ ਕਣਕਾਂ। ਉਹ ਹੁਣ ਜ਼ਿਮੀਂਦਾਰ ਥੱਲੇ ਹੀ ਹੋਈ ਜਾਂਦਾ ਨਾ ਫਿਰ। ਇਹੀ ਸਰਕਾਰ ਨੂੰ ਕਹਿੰਦੇ ਹਾਂ ਅਸੀਂ ਵੀ ਕੁਛ ਸੋਚੋ ਜ਼ਿਮੀਂਦਾਰ ਵਾਸਤੇ ਨਾ, ਕੁਛ ਸੋਚੋ ਚਾਹੀਦਾ।
ਅੱਛਾ ਬਾਈ ਜੀ, ਇੱਕ ਇਹ ਵੀ ਲਗਾਤਾਰ ਪ੍ਰਚਾਰ ਕੀਤਾ ਜਾਂਦਾ ਹੈਗਾ ਕਿ ਜੋ ਜ਼ਿਮੀਂਦਾਰ ਤਬਕਾ ਹੈਗਾ ਇਹ ਤਾਂ ਸਰਦਾ ਪੁੱਜਦਾ, ਬਿਨਾਂ ਵਜ੍ਹਾ ਤੋਂ ਚੀਕਾਂ ਮਾਰਦੇ ਫਿਰਦੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਹ ਕਹਿੰਦੇ ਹੈਗੇ ਆ ਕਿ ਇਹ ਤਾਂ ਸਰਦੇ ਪੁੱਜਦੇ, ਹਲੇ ਵੀ ਇਹ ਰੱਜਦੇ ਹੀ ਨਹੀਂਗੇ?
ਨਹੀਂ, ਐ ਤਾਂ ਐ ਨਹੀਂ ਹੋ ਸਕਦਾ ਜੀ। ਇਹ ਤਾਂ ਦੇਖਿਓ, ਇਹ ਤਾਂ ਕੋਈ ਗੱਲਾਂ ਵੀ ਬਹੁਤ ਕਹਿ ਦਿੰਦੇ ਆ। ਜੇ ਜ਼ਿਮੀਂਦਾਰ 'ਚ ਆ ਕੇ ਘਰੇ ਪਤਾ ਲੱਗਦਾ ਵੀ ਕੀ ਪਤਾ ਲੱਗਦਾ ਜੀ ਉਸ ਨੂੰ ਵੀ ਆਪਦਾ ਖਰਚਾ ਗਾਂਹ ਬੱਚਿਆਂ ਦਾ ਖਰਚਾ ਕਿਵੇਂ ਚੱਲ ਰਿਹਾ ਐ ਨਾ ਜੀ, ਅੱਜ ਦੇ ਟਾਈਮ ਨੂੰ ਵੇਖ ਕੇ ਇੱਕ ਅੱਧਾ ਦਾ ਮਜ਼ੀਰ, ਸੌਰੀ, ਇੱਕ ਅੱਧਾ ਦਾ ਦਾਖਲ ਰਹਿੰਦਾ ਹੀ ਆ ਘਰ 'ਚ ਕੋਈ ਨਾ ਕੋਈ।
ਜੀ।
ਹਾਂ।
ਅੱਛਾ ਬਾਈ ਜੀ, ਤੁਹਾਨੂੰ ਨਹੀਂ ਲੱਗਦਾਗਾ ਕਿ ਜੋ 60 ਦੇ ਦਹਾਕੇ ਦੇ ਵਿੱਚ ਨਵਾਂ ਖੇਤੀ ਮਾਡਲ ਆਇਆ ਸੀ ਰੇਹਾਂ ਸਪਰੇਆਂ ਵਾਲਾ, ਨਵੇਂ ਤਰ੍ਹਾਂ ਦੇ ਬੀਜਾਂ ਵਾਲਾ, ਕਿਤੇ ਨਾ ਕਿਤੇ ਉਹਨੇ ਇੱਕ ਕੁਛ ਕੁ ਕਿਸਾਨ ਤਬਕੇ ਨੂੰ ਤਾਂ ਅਮੀਰ ਕਰਤਾ, ਪਰ ਵੱਡੇ ਪੱਧਰ ਦੇ ਉੱਤੇ 85% ਕਿਸਾਨੀ ਆ ਜਿਹੜੀ ਉਹ ਗਰੀਬ ਵੀ ਕੀਤੀ ਆ, ਉਹਨਾਂ ਦੇ ਸਿਰ ਕਰਜ਼ਾ ਵੀ ਚੜਿਆ ਹੈਗਾ, ਇਹ ਮੰਨਦੇ ਹੋ ਤੁਸੀਂ?
ਨਹੀਂ, ਇਹ ਸਹੀ ਆ ਜੀ, ਇਹ ਤੁਹਾਡੀ ਗੱਲ ਜੀ, ਸਹਿਮਤ ਆ ਉਹਨਾਂ ਨਾਲ। ਤਾਂ ਇਹ ਵੀ ਕਹਿੰਦੇ ਆ ਸਰਕਾਰਾਂ ਨੂੰ ਹੁਣ ਕਾਨੂੰਨ ਹੋਰ ਕਰੀ ਜਾਂਦਾ, ਹੁਣ ਨਰਿੰਦਰ ਮੋਦੀ ਵੀ ਕਹੀ ਜਾਂਦਾ, ਹੁਣ ਰੇਹ 'ਚ ਕਰੀ ਜਾਂਦਾ ਥੋੜ੍ਹਾ ਵੇਹਣੇ ਆ ਹੁਣ ਆਪਾਂ ਅਕਸਰ। ਤੇ ਇਹੀ ਸਰਕਾਰ ਨੂੰ ਕਹਿੰਦੇ ਆ ਵੀ ਚਲੋ ਵੀ ਜ਼ਿਮੀਂਦਾਰ ਬੰਨੀ ਵੇਖਿਆ ਜਾਵੇ।
ਮੇਰਾ ਨਾਮ ਅਸ਼ੋਕ ਕੌਸ਼ਲ ਹੈ, ਮੈਂ ਕੁੱਲ ਹਿੰਦ ਕਿਸਾਨ ਸਭਾ ਦਾ ਪ੍ਰੈਸ ਸੈਕਟਰੀ ਹਾਂ ਤੇ Punjab pension union AITUC trade union ਅੱਗੋਂ ਇਹ ਨਾਲ ਹੈ। ਅੱਜ ਇਕੱਲਾ ਸੰਯੁਕਤ ਕਿਸਾਨ ਮੋਰਚੇ ਦਾ ਐਕਸ਼ਨ ਨਹੀਂ, ਦੇਸ਼ ਦੀਆਂ 10 ਵੱਡੀਆਂ ਟ੍ਰੇਡ ਯੂਨੀਅਨਾਂ ਜਿਨ੍ਹਾਂ ਵਿੱਚ ਸਾਡੀ AITUC AITUC, ਜਿਹਦੇ ਨਾਲ ਸਾਡੀ ਪੰਜਾਬ ਪੈਨਸ਼ਨਰ ਯੂਨੀਅਨ ਜੁੜੀ ਵੀ ਹੈ, ਉਹ ਵੀ ਵਿੱਚ ਸ਼ਾਮਲ ਹੈ। ਜਿਹੜਾ ਦਿੱਲੀ ਤੋਂ ਪ੍ਰੈਸ ਨੋਟ ਜਾਰੀ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ, ਉਹਦੇ ਵਿੱਚ ਵੀ ਹੈ ਵੀ ਇਹ ਕਿਸਾਨਾਂ ਦੀ ਟਰੈਕਟਰ ਪਰੇਡ ਹੈ, ਟਰੈਕਟਰ ਦੇ ਨਾਲ ਵਾਹਨ ਪਰੇਡ ਵੀ ਲਿਖਿਆ ਉਹਨਾਂ ਨੇ, ਜਿਹਦੇ ਕੋਲ ਜਿਹੜਾ ਵੀ ਵਾਹਨ ਉਹ ਲੈ ਕੇ ਆਵੇ। ਇੱਕ ਪਾਸੇ ਦੇਸ਼ ਦਾ ਜਵਾਨ, ਫੌਜੀ ਜਵਾਨ ਬਾਰਡਰਾਂ ਤੇ ਪਹਿਰਾ ਦੇ ਰਿਹਾ ਤੇ ਦਿੱਲੀ ਦੇ ਵਿੱਚ ਹੋਰ ਥਾਵਾਂ ਤੇ ਸ਼ਕਤੀ ਪ੍ਰਦਰਸ਼ਨ ਕਰ ਰਹੇ ਜਵਾਨ, ਤੇ ਕਿਸਾਨ ਜਿਹੜੇ ਆ ਉਹ ਆਪਦੀਆਂ ਮੰਗਾਂ ਨੂੰ ਲੈ ਕੇ, ਤੇ ਕਿਸਾਨਾਂ ਦੇ ਨਾਲ ਮਿਹਨਤਕਸ਼ ਜਮਾਤ ਦੇ ਸਾਰੇ ਤਬਕੇ ਉਹ ਅੱਜ ਉੱਤਰੀ ਭਾਰਤ ਦੇ 500 ਜ਼ਿਲ੍ਹਿਆਂ ਦੇ ਵਿੱਚ ਮੋਦੀ ਸਰਕਾਰ ਤੱਕ ਆਪਦੀ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਵੀ ਅਸੀਂ ਜਿਹੜੀ ਮੋਦੀ ਜਿਹੜੀਆਂ ਨੀਤੀਆਂ ਤੇ ਦੇਸ਼ ਨੂੰ ਲੈ ਕੇ ਜਾ ਰਿਹਾ ਹੈ, ਕਾਰਪੋਰੇਟ ਘਰਾਣਿਆਂ ਦੀ ਲੁੱਟ, ਦੇਸ਼ ਦੇ ਜਲ, ਜੰਗਲ, ਜ਼ਮੀਨ, ਕੁਦਰਤੀ ਸੋਮਿਆਂ ਉੱਤੇ ਕਬਜ਼ਾ ਕਰਨਾ, ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ। ਉਹ ਚਾਹੁੰਦੇ ਆ ਵੀ ਦੇਸ਼ ਦਾ ਜਿੰਨੀ ਭੋਜਨ ਵਿਵਸਥਾ ਹੈ, ਜਿੰਨੀ ਸਟੋਰੇਜ ਹੈ, ਜਿੰਨਾ ਫੂਡ ਪ੍ਰੋਸੈਸਿੰਗ ਸਿਸਟਮ ਹੈ, ਜਿੰਨੀ ਫੂਡ ਚੇਨ ਹੈ, ਜਿਹੜਾ ਲੋਕ ਵੰਡ ਪ੍ਰਣਾਲੀ ਹੈ, ਗਰੀਬਾਂ ਨੂੰ ਅਨਾਜ ਦਿੰਦੀ ਹੈ, ਇਹ ਸਾਰੇ ਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦੇ ਆ ਤਾਂ ਕਿ ਇਸ ਨੂੰ ਆਪਦੇ ਮੁਨਾਫੇ ਵਾਸਤੇ ਵਰਤਿਆ ਜਾਵੇ। ਇਹ ਸੰਯੁਕਤ ਕਿਸਾਨ ਮੋਰਚੇ ਦਾ ਇਹ ਸਹੁੰ ਹੈ ਜਿਹੜੀ ਅੱਜ ਦੇਸ਼ ਭਰ ਦੇ ਕਿਸਾਨਾਂ ਤੋਂ ਚੁਕਾਉਣੀ ਹੈ, ਹੋਰ ਜਥੇਬੰਦੀਆਂ ਤੋਂ ਵੀ। ਅੱਜ ਅਸੀਂ ਸਹੁੰ ਚੱਕਦੇ ਹਾਂ, ਕਹਿੰਦੇ ਵੀ ਜਿਵੇਂ ਸੰਵਿਧਾਨ 'ਚ ਲਿਖਿਆ ਸੀ, ਅਸੀਂ ਭਾਰਤ ਦੇ ਲੋਕ ਅੱਜ ਇਹ ਸੰਵਿਧਾਨ ਜਿਹੜਾ 2 ਸਾਲ 11 ਮਹੀਨੇ 17 ਦਿਨ ਦੀ ਬਹਿਸ ਬਾਅਦ ਇਹ ਬਣਿਆ, ਪਾਸ ਹੋਇਆ ਹੈ, ਇਹ ਆਪਣੇ ਆਪ ਨੂੰ ਅੱਜ ਇਹ ਭੇਂਟ ਕਰਦੇ ਆ ਇਹ ਸੰਵਿਧਾਨ। ਤੇ ਅੱਜ ਦੇ ਦਿਨ ਹੀ ਕਿਸਾਨ ਤੇ ਮਿਹਨਤਕਸ਼ ਲੋਕ ਸਹੁੰ ਚੱਕਦੇ ਆ ਵੀ ਦੇਸ਼ ਦੇ ਜਲ, ਜੰਗਲ, ਜ਼ਮੀਨ, ਖੇਤੀਬਾੜੀ ਸੈਕਟਰ ਇਹਦੀ ਰਾਖੀ ਕਰਾਂਗੇ, ਲੋਕ ਵੰਡ ਪ੍ਰਣਾਲੀ ਦੀ ਰਾਖੀ ਕਰਾਂਗੇ। ਨਾਲ ਦੂਜੀ ਗੱਲ ਜਿਹੜੀ ਇਹਦੇ 'ਚ ਕੀਤੀ ਗਈ ਹੈ ਇਸ ਪ੍ਰੈਸ ਨੋਟ ਦੇ ਵਿੱਚ ਵੀ ਮੋਦੀ ਸਰਕਾਰ ਜਿਹੜੀ ਇਹ ਫਿਰਕੂ ਏਜੰਡੇ ਤਹਿਤ ਦੇਸ਼ ਦੀਆਂ ਘੱਟ ਗਿਣਤੀਆਂ, ਔਰਤਾਂ, ਦਲਿਤ ਕਬੀਲੇ, ਦਲਿਤ ਜਾਤੀਆਂ, ਉਹਨਾਂ ਤੇ ਧੱਕਾ ਕਰ ਰਹੀ ਹੈ, ਇਸ ਦਾ ਵੀ ਅਸੀਂ ਉਹਨਾਂ ਦੀ ਡਟ ਕੇ ਰਾਖੀ ਕਰਾਂਗੇ। ਤੇ ਦੇਸ਼ ਦਾ ਜਿਹੜਾ ਧਰਮ ਨਿਰਪੱਖ ਤਾਣਾ ਬਾਣਾ ਹੈ, ਕਿਉਂਕਿ ਆਪਾਂ ਗਿਣ ਲਈਏ ਦੇਸ਼ ਦੇ ਜਿੰਨੇ ਕੁਰਬਾਨੀ, ਭਗਤ ਸਿੰਘ ਹੈ ਉਹਦੀਆਂ ਲਿਖਤਾਂ ਪੜ੍ਹ ਲਓ, ਸਰਾਭੇ ਦੀਆਂ, ਸੁਭਾਸ਼ ਚੰਦਰ ਬੋਸ ਦੀਆਂ ਲਿਖਤਾਂ ਪੜ੍ਹ ਲਓ, ਸਾਰੇ ਦੇਸ਼ ਦੇ ਧਰਮ ਨਿਰਪੱਖ ਢਾਂਚੇ ਦੇ ਹੱਕ 'ਚ ਸੀ। ਅੱਜ ਪਾਕਿਸਤਾਨ ਜਿਹੜੇ ਧਰਮ ਦੇ ਆਧਾਰ ਤੇ ਦੇਸ਼ ਬਣਾਇਆ ਸੀ, ਅੱਜ ਉਹਨਾਂ ਦੇ ਲੋਕਾਂ ਦੀ ਹਾਲਤ ਵੇਖ ਲਓ। ਅਫਗਾਨਿਸਤਾਨ ਹੈ, ਪਾਕਿਸਤਾਨ ਹੈ, ਜਿੱਥੇ ਵੀ ਧਰਮ ਵਿੱਚ ਘਸੋੜਿਆ ਰਾਜਨੀਤੀ ਦੇ, ਉਹਨਾਂ ਲੋਕਾਂ ਦਾ ਬੁਰਾ ਹਾਲ ਹੋਇਆ। ਜਿਹੜੀ ਗਲਤੀ ਪਾਕਿਸਤਾਨ ਨੇ ਅੱਜ ਤੋਂ 75 ਸਾਲ ਪਹਿਲਾਂ ਕੀਤੀ ਸੀ, ਉਹ ਗਲਤੀ ਹੁਣ ਮੋਦੀ ਉਸੇ ਪਾਸੇ ਦੇਸ਼ ਨੂੰ ਲੈ ਕੇ ਜਾ ਰਿਹਾ ਹੈ। ਦੇਸ਼ ਦਾ ਚੁਣਿਆ ਹੋਇਆ ਪ੍ਰਧਾਨ ਮੰਤਰੀ ਹੈ। ਸੋ ਅੱਜ ਜਿਹੜੀ ਸਹੁੰ ਚੱਕਣੀ ਹੈ ਕਿਸਾਨਾਂ ਨੇ, ਉਹਦੇ ਵਿੱਚ ਇਹ ਵੀ ਸ਼ਾਮਲ ਹੈ ਵੀ ਅਸੀਂ ਦੇਸ਼ ਦਾ ਧਰਮ ਨਿਰਪੱਖ ਢਾਂਚਾ ਜਿਹੜਾ ਸੰਵਿਧਾਨ ਦਾ, ਉਹਦੀ ਰਾਖੀ ਕਰਾਂਗੇ। ਦੇਸ਼ ਦੇ ਜਿਹੜੇ ਸੰਵਿਧਾਨ ਦੇ ਜਿਹੜੇ ਮੁੱਲ ਸੀ, ਸਾਰਿਆਂ ਲਈ ਸਮਾਨਤਾ, ਸੁਤੰਤਰਤਾ, ਭਾਈਚਾਰਾ, ਇਹ ਦੇਸ਼ ਦੇ ਜਿਹੜੇ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਉਹਦੀ ਰਾਖੀ ਕਰਾਂਗੇ। ਇਹ ਅੱਜ ਸਹੁੰ ਚੁਕਾਈ ਜਾਣੀ ਹੈ। ਅਸੀਂ ਪੰਜਾਬ ਪੈਨਸ਼ਨ ਯੂਨੀਅਨ ਏਟਕ ਵੱਲੋਂ ਤੇ ਕੁੱਲ ਹਿੰਦ ਕਿਸਾਨ ਸਭਾ ਦਾ ਪ੍ਰੈਸ ਸੈਕਟਰੀ ਹੋਣ ਦੇ ਨਾਤੇ ਸਾਡੇ ਜ਼ਿਲ੍ਹਾ ਪ੍ਰਧਾਨ ਤੂੰਬੜ ਭੰਨ ਜੀ, ਉਹ ਅੱਗੇ ਟਰੈਕਟਰ ਮਾਰਚ ਵਿੱਚ ਚਲੇ ਗਏ ਆ, ਪ੍ਰਦੀਪ ਬਰਾੜ ਤੇ ਸੁਖਜਿੰਦਰ ਸਿੰਘ ਤੂੰਬੜ ਭੰਨ। ਅਸੀਂ ਜਿਹੜੇ ਆ ਇਹ ਅੱਜ ਸਾਰੇ ਜਿੰਨੇ ਅੱਜ ਮਿਹਨਤਕਸ਼ ਲੋਕ ਹੈ, ਕਿਸਾਨ ਹੈ, ਇਸ ਐਕਸ਼ਨ ਦੇ ਵਿੱਚ ਸ਼ਾਮਲ ਹੈ, ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੇ ਆ। ਇਸ ਤੋਂ ਬਾਅਦ ਅਗਲਾ ਐਕਸ਼ਨ ਆਉਣਾ ਹੈ, ਉਹ 16 ਫਰਵਰੀ ਨੂੰ ਪੇਂਡੂ ਭਾਰਤ ਬੰਦ, ਗ੍ਰਾਮੀਣ ਭਾਰਤ ਬੰਦ ਦਾ ਐਕਸ਼ਨ ਆਉਣਾ ਹੈ। ਇਹ ਸਮਾਂ ਸੁਸਤੀ ਦਾ ਨਹੀਂ, ਇਹ ਤਗੜੇ ਹੋ ਕੇ ਲੜਨ ਦਾ ਹੈ, ਕਿਉਂਕਿ ਦੂਜੇ ਆਪਦੀਆਂ ਖੇਡਾਂ ਖੇਡੀ ਜਾਂਦੇ ਹੈ ਜਿਹੜੀ ਧਰਮ ਦੇ ਨਾਂ ਤੇ ਦੇਸ਼ ਨੂੰ ਵੰਡਣ ਵਾਲੇ, ਉਹਨਾਂ ਦਾ ਮੁਕਾਬਲਾ ਕਰਨ ਲਈ ਸਰਗਰਮੀ ਤੇਜ਼ ਕਰਨ ਦੀ ਲੋੜ ਹੈ।
ਇਹ ਦੱਸਿਓ ਕਿ ਪਿਛਲੇ ਸਮੇਂ ਦੇ ਦੌਰਾਨ ਸਭ ਤੋਂ ਵੱਡੀ ਮੂਵਮੈਂਟ ਆ ਜਿਹੜੀ ਕਿਸਾਨੀ ਮੂਵਮੈਂਟ ਆ ਜਿਹੜੀ, ਉਹ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਉੱਠੀ ਸੀਗੀ, ਜਿੱਤੀ ਵੀ ਗਈ।
ਹਾਂਜੀ ਹਾਂਜੀ ਹਾਂਜੀ।
ਪਰ ਵਿੱਚ ਦੀ ਇਹ ਲੱਗਣ ਲੱਗ ਗਿਆ ਸੀਗਾ ਕਿ ਕਿਸਾਨ ਮੂਵਮੈਂਟ ਆ ਜਿਹੜੀ ਉਹ ਮੱਠੀ ਪੈ ਗਈ, ਪਰ ਦੁਬਾਰਾ ਤੋਂ ਫੇਰ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾਗਾ ਕਿ ਪੰਜਾਬ ਦੇ ਵਿੱਚ ਦੁਬਾਰਾ ਤੋਂ ਫੇਰ ਆ ਜਿਹੜੀ ਇਹ ਮੂਵਮੈਂਟ ਖੜੀ ਹੋਊਗੀ, ਜਾਂ ਆਉਣ ਵਾਲਾ ਭਵਿੱਖ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਹੋਊਗਾ ਕਿਸਾਨ ਮੂਵਮੈਂਟ ਦਾ, ਜਾਂ ਹੋਰ ਜਥੇਬੰਦੀਆਂ ਜੋ ਅਗਾਂਹ ਵਧੂ ਜਥੇਬੰਦੀਆਂ ਉਹਨਾਂ ਦਾ ਭਵਿੱਖ ਆ ਜਿਹੜਾ ਕਿਸ ਤਰ੍ਹਾਂ ਦਾ ਹੋਊਗਾ, ਜਿਸ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਵਿੱਚ ਫਾਸ਼ੀਵਾਦੀ ਏਜੰਡੇ ਦੇ ਤਹਿਤ, ਕਿਉਂਕਿ ਲਗਾਤਾਰ ਘੱਟ ਗਿਣਤੀਆਂ ਨੂੰ, ਬੁੱਧੀਜੀਵੀਆਂ ਨੂੰ, ਜਿੰਨੇ ਵੀ ਮੁਸਲਮਾਨਾਂ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈਗਾ ਹਿੰਦੂਤਵ ਏਜੰਡੇ ਦੇ ਤਹਿਤ, ਕੀ ਅਜਿਹੇ ਮਾਹੌਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਰਗੇਨਾਈਜੇਸ਼ਨਾਂ ਜਿਹੜੀਆਂ ਅੱਗੇ ਵਰਕ ਕਰ ਸਕਣਗੀਆਂ ਜਾਂ ਫਾਸ਼ੀਵਾਦੀ ਏਜੰਡਾ ਹੋਰ ਤੇਜ਼ ਹੋਊਗਾ?
ਹਾਂਜੀ ਹਾਂਜੀ ਦੇਖੋ, ਫਾਸ਼ੀਵਾਦੀ ਏਜੰਡਾ ਉਹਨਾਂ ਨੇ ਆਪਣਾ ਜ਼ੋਰ ਲਾਉਣਾ ਹੈ, ਪਰ ਕਿਸਾਨ ਜਿਹੜੀ ਮੋਦੀ ਸਰਕਾਰ ਇਹ ਸਮਝਦੀ ਸੀ ਵੀ ਦਿੱਲੀ ਮੋਰਚਾ ਖਤਮ ਹੋ ਗਿਆ ਤੇ ਕਿਸਾਨ ਵੀ ਬਹਿ ਗਏ ਟਿਕ ਕੇ ਘਰੇ, ਖਤਮ ਹੋ ਗਈ ਮੂਵਮੈਂਟ, ਉਹ ਨਹੀਂ ਹੈਗੀ। ਪਿਛਲੇ ਦਿਨਾਂ 'ਚ ਰਾਜੇਵਾਲ ਤੇ ਹੋਰ ਜਥੇਬੰਦੀਆਂ ਵਿੱਚ ਆਈਆਂ ਤੇ ਪਿਛਲੇ ਸਾਲ 24 ਅਗਸਤ ਨੂੰ ਦਿੱਲੀ ਦੇ ਮਾਲਵੰਕਰ ਸਟੇਡੀਅਮ ਦੇ ਵਿੱਚ ਜਿਹੜੀਆਂ ਟ੍ਰੇਡ ਯੂਨੀਅਨਾਂ ਨਾਲ ਜੁੜ ਗਈਆਂ, ਇਹ ਇੱਕ ਸ਼ਕਤੀ ਵੱਧ ਗਈ ਹੈ। ਸੋ ਹੁਣ ਕਿਸਾਨ ਸੰਯੁਕਤ ਕਿਸਾਨ ਮੋਰਚਾ ਤਾਂ ਹੈਗਾ ਹੀ ਸੀ, ਉਹ ਇਕੱਠਾ ਹੋ ਗਿਆ ਪੂਰੀ ਤਾਕਤ ਨਾਲ। ਪੰਜਾਬ ਰਾਹ ਵਿਖਾਉਂਦਾ ਹੈ, ਕਿਉਂਕਿ ਪੰਜਾਬ ਨੇ ਬਾਬਾ ਬੰਦਾ ਬਹਾਦਰ ਵੇਲੇ ਤੋਂ ਜ਼ੁਲਮ ਦੇ ਵਿਰੁੱਧ ਲੜਾਈ ਲੜੀ ਹੈ, ਪੰਜਾਬ ਅਗਵਾਈ ਕਰਦਾ ਹੈ। ਤੇਜਾ ਸਿੰਘ ਸੁਤੰਤਰ ਵਰਗੇ ਤੇ ਗਦਰੀ ਬਾਬੇ ਜਿਹੜੇ ਉਹ ਪੰਜਾਬ ਦੀ ਧਰਤੀ ਤੋਂ ਹੋਏ ਹੈ। ਸੋ ਪੰਜਾਬ ਅਗਵਾਈ ਕਰੂਗਾ, ਨਾਲ ਹਰਿਆਣਾ ਤੇ ਦੇਸ਼ ਦੇ ਹੋਰ ਹਿੱਸਿਆਂ ਦੇ, ਦੇਸ਼ ਦੇ ਹੁਣ ਕੁੱਲ ਮੇਰੇ ਖਿਆਲ 27-28 ਸੂਬਿਆਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪਹੁੰਚ ਚੁੱਕਿਆ ਹੈ। ਤੇ ਕੋਈ ਗੱਲ ਨਹੀਂ ਵੀ ਭਾਵੇਂ ਪੋਲੀਟੀਕਲ ਪਾਰਟੀਆਂ ਨੇ ਆਪਦੀ ਲੜਾਈ ਲੜਨੀ ਹੈ ਇੰਡੀਆ ਗੱਠਜੋੜ ਬਣਾ ਕੇ, ਉਹਨਾਂ ਦਾ ਸੀਟਾਂ ਦੀ ਵੰਡ ਦਾ ਰੌਲਾ ਅਜੇ ਮੁੱਕਿਆ ਨਹੀਂ, ਪਰ ਜਿਹੜੀਆਂ ਲੋਕਾਂ ਦੀਆਂ ਜਥੇਬੰਦੀਆਂ, ਅਵਾਮੀ ਜਥੇਬੰਦੀਆਂ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹ ਆਪਦੇ ਮੋਰਚੇ ਤੇ ਡਟ ਕੇ ਲੜਨਗੇ। ਉਹਨਾਂ ਨੇ ਕਿਤੇ ਇਲੈਕਸ਼ਨ ਨਹੀਂ ਲੜਨੀ, ਉਹਨਾਂ ਨੇ ਕੋਈ ਸੀਟਾਂ ਨਹੀਂ ਵੰਡਣੀਆਂ। ਉਹ ਮੋਦੀ ਸਰਕਾਰ ਨੂੰ ਜਿਹੜਾ ਹੈ, ਇਹ ਦੇਸ਼ ਨੂੰ ਜਿਹੜੇ ਤਬਾਹੀ ਵਾਲੇ ਪਾਸੇ ਲਿਜਾ ਰਿਹਾ ਹੈ ਤੇ ਫਾਸ਼ੀਵਾਦ ਵਾਲੇ ਪਾਸੇ, ਉਧਰ ਨਹੀਂ ਜਾਣ ਦੇਵਾਂਗੇ। ਆਖਰੀ ਦਮ ਤੱਕ ਜਿਹੜੇ ਕਿਸਾਨ ਮਜ਼ਦੂਰ ਰਲ ਕੇ ਲੜਾਈ ਲੜਨਗੇ। ਮੈਨੂੰ ਤਾਂ ਭਵਿੱਖ ਵਧੀਆ ਲੱਗਦਾ ਹੈ ਵੀ ਇਹ ਕਿਸਾਨ ਇਸੇ ਤਰ੍ਹਾਂ ਤਕੜੇ ਰਹੇ, ਏਕਾ ਬਰਕਰਾਰ ਰਿਹਾ ਤੇ ਮੋਦੀ ਸਰਕਾਰ ਨੂੰ ਅੱਜ ਦਾ ਟਰੈਕਟਰ ਮਾਰਚ ਹੀ ਦੱਸ ਦੂਗਾ। ਇਹਤੋਂ ਅਗਲਾ ਐਕਸ਼ਨ ਫੇਰ ਆਉਣਾ ਹੈ, ਕਿਉਂਕਿ ਪਹਿਲਾ ਐਕਸ਼ਨ ਦਿੱਤਾ ਸੀਗਾ ਨਵੰਬਰ ਦੇ ਆਖਰੀ ਹਫਤੇ, ਮਹਾਪੜਾਵ ਸਾਰੇ ਗਵਰਨਰ ਹਾਊਸਾਂ ਦੇ ਅੱਗੇ 72 ਘੰਟਿਆਂ ਦੇ 3 ਦਿਨ ਧਰਨੇ ਚੱਲੇ ਸੀ, ਉਹ ਵੀ ਆਪਣਾ ਚੰਡੀਗੜ੍ਹ ਬੜਾ ਕਾਮਯਾਬ ਰਿਹਾ ਸੀ। ਇਹ ਅੱਜ ਦੂਜਾ ਐਕਸ਼ਨ ਹੈ 26 ਜਨਵਰੀ ਵਾਲਾ, ਤੇ ਤੀਜਾ ਆ ਰਿਹਾ ਅਗਲੇ ਮਹੀਨੇ ਦੀ 16 ਫਰਵਰੀ ਨੂੰ ਪੇਂਡੂ ਭਾਰਤ ਬੰਦ ਦਾ ਐਕਸ਼ਨ। ਤੇ ਲਗਾਤਾਰ ਮੋਰਚਾ ਜਿਹੜਾ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਐਕਸ਼ਨ ਦੇ ਵਿੱਚ ਹੈ, ਟ੍ਰੇਡ ਯੂਨੀਅਨਾਂ ਦਾ ਸਾਥ ਉਹਦੇ ਨਾਲ ਹੈ। ਸੋ ਮੈਨੂੰ ਤਾਂ ਇਹ ਲੱਗਦਾ ਵੀ ਮਿਹਨਤਕਸ਼ ਜਮਾਤ ਜਿਹੜੀ ਹੈ ਉਹ ਲੜਾਈ ਲੜੂਗੀ, ਲੜ ਵੀ ਰਹੀ ਹੈ ਤੇ ਲੜਾਈ ਹੋਰ ਤੇਜ਼ ਕਰੂਗੀ। ਬਹੁਤ ਬਹੁਤ ਧੰਨਵਾਦ
ਜੀ।